ਭਾਂਡੇ ਧੋਵਾਂ ਤੇਰੇ? ਕਿਵੇਂ ਝਾਕਦੀ ਹੁੰਨੀ ਐ ਐ? ਦਾਲ ਪਾਣੀ ਤੜਕਾ ਮੈਂ ਲਾਇਆ ਖੁਦ, ਖਾ ਕੇ ਦੇਖੀ ਸਬਜ਼ੀ ਅੱਜ। ਅਮਲੀ ਦਾ ਤੜਕਾ ਲੱਗਿਆ ਹੋਇਆ, ਸਬਜ਼ੀ ਖਾ ਕੇ ਦੇਖੀ। ਝੋਕਾ ਲਾ ਲਾ ਕੇ ਚਿੱਬ ਕੱਢ ਰੱਖੇ ਆ, ਝੋਕਾ ਲਾ ਲਾ ਕੇ ਚਿੱਬ ਕੱਢ ਰੱਖੇ ਆ।
ਓਏ ਦੰਦਰਾ ਲੱਤਾਂ ਨਸਾਲੀ ਬੈਠਾ ਤੂੰ।
ਕਿੱਥੇ ਬੈਠਾ ਲੱਤਾਂ ਨਸਾਲੀ? ਮੈਂ ਤਾਂ ਪੀੜੀ ਉਹ ਰੱਖ ਰੱਖੀ ਐ।
ਓਏ ਹੋਰ ਕੁਰਸੀ ਲਿਆ ਦੇ ਯਾਰ।
ਲਿਆ ਇਹ ਨਸਲੇ ਦੀ ਕੁਰਸੀ ਜਾ।
ਓਏ ਇਹ ਨਹੀਂ ਉੱਠਦੀ ਭਰਾਵਾ, ਤੂੰ ਹੀ ਲਿਆ ਦੇ ਕੁੜੀ।
ਓਏ ਇਹਨੂੰ ਕੁੜੀ ਨੂੰ ਕੀ ਹੋ ਰਿਹਾ? ਜਾ ਨੀ, ਬੁਖਾਰ ਹੋ ਰਿਹਾ ਇਹਨੂੰ, ਜਾ ਨਸਲੇ।
ਬੁਖਾਰ ਹੋ ਰਿਹਾ। ਹੋਰ
ਮੈਂ ਦਾਲ ਦੇਖ ਲੂੰ, ਦਾਲ ਦੇਖ ਲੂੰ ਅੱਜ ਪਕੌੜਿਆਂ ਵਾਲੀ।
ਤੂੰ ਲਿਆ ਦੇ ਪਾਪੇ ਨੂੰ ਕੁਰਸੀ, ਬੁਖਾਰ ਹੋ ਰਿਹਾ ਮੈਨੂੰ।
ਜਾ ਦਾਲ ਖਵਾਉਂਗਾ ਤੁਹਾਨੂੰ ਅੱਜ ਪਕੌੜਿਆਂ ਵਾਲੀ। ਕੀ ਇਹ ਇੰਨਾ ਤਾਂ ਝੋਕਾ ਲੱਗ ਰਿਹਾ ਬੁੜਿਆ ਯਾਰ।
ਅੱਜ ਚੰਗਾ।
ਲਿਆ ਕੇ ਦੇਵਾਂ ਕੁਰਸੀ ਤੈਨੂੰ?
ਹੋਰ
ਸੇਕੇ ਦੇ ਕੋਲੇ ਤਾਂ ਨਹੀਂ ਬੈਠੇਗਾ, ਇੱਧਰ ਬਹਿ ਜਾਏਗਾ।
ਉਧਰ ਹਾਂ
ਖੜ ਜਾ, ਕਰਦਾ ਹੀ ਵਾਲਾ ਕੁਰਸੀ ਤੇ। ਓ ਪਾਪਾ, ਕਰਦਾ ਹੀ ਵਾਲਾ ਕੁਰਸੀ ਤੇ।
ਕੋਈ ਨੀ, ਚੱਲ ਘਾੜ ਲਾਂਗੇ।
ਕੱਪੜਾ ਮਾਰਦੇ ਬੁੜੇ ਦੀ ਕੁਰਸੀ ਤੇ। ਫੜ ਕੱਪੜਾ ਤਾਂ ਮਾਰ ਦਿਆ ਕਰ, ਸਿਰ ਤਾਂ ਲੈ ਆਏ ਫੇਰਦੇ ਐ।
ਉਹ ਫੇਰ ਦੇ ਯਾਰ,
ਤੂੰ ਮਾਰ ਦੇ ਨਾ।
ਉਹ ਫੇਰਦੇ ਨਹੀਂ ਯਾਰ, ਆਹ ਜਮੇ ਹੀ ਕੰਮ ਦੀ ਨਹੀਂ ਕਿਸੇ ਦੀ। ਜਮੇ ਹੀ ਸੋਲ ਹੋ ਰਿਹਾ ਜਮੀ।
ਲਿਆ ਲੈ ਫਿਰ।
ਨਸਲੇ ਦਾਲ ਨੂੰ ਤੜਕਾ ਮੈਂ ਲਾਇਆ, ਰੋਟੀਆਂ ਮੈਂ ਬਣਾਉ, ਕੋਈ ਗੱਲ ਐ ਜੋ ਮੇਰੇ ਤੋਂ ਬਣਵਾਉਣੀ ਆ ਸਾਰਾ ਕੁਛ? ਪਿੰਡ 'ਚ ਕੀ ਇੱਜ਼ਤ ਰਹੂਗੀ ਵੀ ਅਮਰੀਕਾ ਕਰਦਾ ਸਾਰਾ ਕੁਛ। ਪਾਪਾ ਦਾਲ ਦੇਖ ਲੈ ਤੂੰ ਹੁਣ, ਕਰਾਰੀ ਕਰਾਰੀ ਬਣਾਈ ਆ।
ਤੂੰ ਦੇਖ ਲੈ ਯਾਰ।
ਮੈਂ ਦੇਖੂਗਾ ਤਾਂ ਮੈਂ ਯਾਰ, ਦਾਲ ਮੈਂ ਬਣਾਈ ਆ ਕਰਾਰੀ ਕਰਾਰੀ।
ਚੰਗਾ ਚੰਗੀ ਗੱਲ ਹੈ, ਬਣਾ ਲਾ ਕਰਾ ਦੀ ਭਾਈ।
ਕਿਉਂ ਪਾ ਲਾ ਸ਼ਰਟ? ਕਿਹੜੀ ਸਬਜ਼ੀ ਵਧੀਆ ਬਣੀ ਆ ਪਾਪਾ ਮੇਰੀ? ਖਾ ਬਣਾਈ ਹੋਈ ਖਾ ਕੇ ਦੇਖ।
ਦਿਨੇ ਗਰਮੀ ਕਰ ਦਿੰਦਾ ਹਨਾ ਭਾਈ, ਦਿਨੇ ਗਰਮੀ ਕਰ ਦਿੰਦਾ, ਰਾਤ ਨੂੰ ਠੰਡ।
ਹੈਂ ਹਾਂ,
ਚੱਕੋ ਤਾਂ ਹੀ ਤਾਂ
ਦਾਲ ਪਵਾ ਲਾ ਖੜਾ ਹੋ ਕੇ।
ਉਹ ਨਾ ਕਿਉਂ ਵੀ
ਹੂੰ ਕਿਹੜੇ ਖਵਾਊ ਤੈਨੂੰ ਫੁਲਕੇ? ਨਹੀਂ ਹੈ
ਮੈਂ ਨਾ
ਪਰੌਠੇ ਨਾ ਲਾ ਲਾ ਖਵਾ ਦੇ।
ਤੂੰ ਕਿਉਂ ਬੋਲੀ ਜਾਂਦਾ? ਭਰਾਵਾ ਖੜਦਾ ਨਾ ਯਾਰ।
ਬਾਹਲਾ ਭੌਂਕਦਾ ਆ ਵੀ ਗਿਆ, ਦੇਖ ਬੋਲੀ ਜਾਂਦਾ ਗਲੀ 'ਚ ਹਨਾ।
ਹੂੰ
ਵੀ ਤੂੰ ਚੁੱਪ ਕਰਕੇ ਘਰੇ ਗੱਲ ਕਰ ਲਾ ਆਪਦੀ ਜਿਹੜੀ ਕਰਨੀ।
ਲੈ ਪੁੱਤ ਪਾਣੀ ਦਾ ਕੋਲ ਦੇ
ਪਵਾ ਲਾ ਕਹਾਂ ਹੋ ਕੇ।
ਆ ਲੈ ਭਾਈ। ਹੂੰ ਬੋਲੀ ਜਾਂਦਾ ਯਾਰ, ਕੋਈ ਗੱਲ ਹੈ?
ਹੁਣ ਕਿੱਧਰ ਜਾਣਾ? ਇੱਧਰ
ਲੈ ਸੁਣ ਲੈ ਭਾਈ, ਐਂ ਕਰਦੇ ਜਿਵੇਂ
ਖਾ ਕੇ ਦੇਖੀ ਅੱਜ ਮੈਂ ਬਣਾਈ ਆ ਦਾਲ।
ਚੰਗਾ ਯਾਰ।
ਉਂਗਲੀਆਂ ਚੱਟੇਗਾ ਉਂਗਲੀਆਂ।
ਇੱਥੇ ਉਹ ਪਿਆ ਪੁੱਤ, ਇੱਥੇ ਹੀ ਬਹਿ ਜਾਂਦੇ ਯਾਰ।
ਕੀ ਉਰੇ ਆ ਜਾਣਾ ਬਾਹਰ,
ਬਾਹਰ ਨੂੰ ਕੀ ਆ, ਇੱਥੇ ਬੈਠਣਾ ਸੌਖਾ ਨਹੀਂ ਬਸ ਇੱਥੇ।
ਉਰੇ ਆਣਾ ਬਾਪਾ।
ਉਹ ਪਾਣੀ ਚੱਕਣਾ ਸੌਖਾ, ਉਹ ਕਮਲਾ ਵਾਂਗੂ ਕਹੀ ਜਾਂਦਾ।
ਦੇਖੀ ਨਾ ਜੀ ਕੋਈ
ਪਤਾ ਹੀ ਨਹੀਂ ਉਹਨੂੰ। ਬਾਹਰ ਬਹਿ ਜਾ ਪੁੱਤ।
ਹੂੰ
ਹਵਾ 'ਚ ਬਹਿ ਜਾ ਠੰਡੀ 'ਚ।
ਨੂਨ ਧਰਨਾ ਸੀ ਹੈਂ, ਖੋਲ ਕੇ ਚਮਚੇ ਜਿਹੇ ਧਰ ਦੇ। ਚਾਰ ਭਰਾਵਾ।
ਦੇਖੀ ਡਿੱਗ ਗਿਆ ਸੀ।
ਹਾਂ ਵਿੱਕੀ ਆ ਗਿਆ। ਹੂੰ
ਵੀਡੀਓ ਪਾਈ ਨਾ ਬਈ।
ਹੂੰ ਰੋਟੀ ਖਾਣਾ, ਰੋਟੀ
ਲਿਆ ਪੈਸੇ ਉਹ ਬਾਈ, ਲਿਆਇਆ
ਉਹ ਜਮਾ ਤੇ ਨਾ ਪੁੱਛ ਲਾ।
ਤੂੰ
ਲਿਆਇਆ ਲਿਆਇਆ
ਤੂੰ ਚੱਲ ਬਈ, ਆਇਆ ਆਇਆ, ਤੂੰ ਚੱਲ।
ਲਿਆਇਆ। ਆ ਤੇਰੀ ਭੈਣ ਨੂੰ ਫੜਾ ਦੇ
ਕੋਈ ਗੱਲ ਨਹੀਂ, ਫੜਾ ਨਾ, ਕੋਈ ਨਹੀਂ ਫੜਾ।
ਕਿ ਪਊਆ ਲੈ ਆਇਆ।
ਪਊਆ ਪੂਆ ਕੁਛ ਨਹੀਂ ਹੈਗਾ।
ਹੋਰ ਓਏ
ਚਲ ਰੋਟੀ ਖਾ ਲਾ ਰੋਟੀ।
ਨਾ ਨਾ, ਅੱਜ ਵੀਰਵਾਰ ਆ, ਵੀਰਵਾਰ ਆ ਬਈ ਅੱਜ।
ਵਧੀਆ ਰਵੇਂਗਾ। ਛੱਡ ਦੋ, ਛੱਡ ਦੋ ਸ਼ਰਾਬ।
ਹਾਂ, ਵੀਰਵਾਰ ਆ ਬਈ ਅੱਜ।
ਉਹ
ਹੂੰ, ਵਧੀਆ ਰਵੇਂਗਾ।
ਸਾਡੇ ਵਾਲੇ ਨੇ ਤਾਂ ਲਿਆਂਦੀ ਕੀ
ਨਾ ਬਈ।
ਹੈਂ?
ਵਧੀਆ
ਲਿਆਂਦੀ ਨੀ ਅੱਜ,
ਹਾਂ ਬਈ।
ਵਧੀਆ ਵਧੀਆ,
ਲਿਆਂਦੀ ਨੀ ਅੱਜ ਉਹਨੇ।
ਨਹੀਂ ਨਹੀਂ ਬਈ, ਕਿੱਥੇ ਫੜਾ ਕੇ ਆਏ ਸੇਠ ਜੀ ਬਈ?
ਚੰਗੀ ਗੱਲ ਆ, ਚੰਗੀ ਗੱਲ ਆ।
ਅੱਛਾ ਜੀ,
ਚੱਲ ਵਧੀਆ ਹੋ ਗਿਆ।
ਹਾਂ ਬਈ।
ਬੜਾ ਠੀਕ ਆ।
ਵਧੀਆ। ਕਿੰਨੇ ਕਿੰਨੀ ਫੜਾ ਆਏ ਬਾਈ?
ਕਿਸ਼ਤ ਬਾਈ ਮੈਂ ਤਾਂ ਦੇ ਕੇ ਸੇਠ ਨੂੰ ਪੰਦਰਾਂ ਸੌ ਰੁਪਿਆ
ਅੱਛਾ,
ਇਹ
ਤੇ ਹਜ਼ਾਰ ਇਹ ਭਰ ਕੇ ਆ ਗਿਆ ਅਕਸ਼ੇ।
ਚੱਲ ਕੋਈ ਨਹੀਂ, ਇਹ ਤਾਂ ਕੋਈ ਗੱਲ ਨਹੀਂ।
ਹਾਂ ਬਈ।
ਚਾਰ ਹਜ਼ਾਰ ਰਹਿ ਗਿਆ ਹੈ।
ਚਾਰ ਹਜ਼ਾਰ ਕੇ ਬਾਪੂ, ਇਹ ਛਪੰਜਾ ਸੌ ਰੁਪਿਆ ਰਹਿ ਗਿਆ, ਚੌਦਾਂ ਸੌ ਰੁਪਿਆ ਅਮਰੀਕਾ ਅਮਰੀਕਾ ਲਾ ਕੇ।
ਚੱਲ ਕੋਈ
ਰੋਟੀ ਖਾ ਲਾ ਓਏ, ਰੋਟੀ।
ਰੋਟੀ ਦਾ ਬਸ ਬਈ। ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ ਬਈ, ਬਈ ਹੁਣ ਕਿ ਮੈਨੂੰ ਉਹ ਦਬਾ ਲੈਣਾ ਹੁਣ ਕਿਸੇ ਸਭ ਪੈਸੇ ਯਾਰ ਵੀਰ ਬਣ ਕੇ।
ਹੂੰ
ਨਹੀਂ,
ਪੈਸੇ ਤੜਕੇ ਵਗ ਜੂ ਮੇਰੇ ਪਾਪਾ ਦੇ। ਹਾਂ।
ਉਹ ਬਾਪੂ ਮੇਰੇ ਕੋਲ ਹੁਣ ਤਾਂ ਇਸ ਟਾਈਮ ਤਾਂ ਆਇਆ ਨਹੀਂ ਗਾ ਰੁਪਈਏ ਪੂਰੇ ਪੂਰੇ ਸੀਗੇ ਮੇਰੇ, ਅਹ ਪੁੱਛ ਲਾ ਚਿੰਨ ਕੋਲ ਵੀ ਨਹੀਂ ਤੜਕੇ ਲੈਣੀ ਬਾਈ, ਕੋਈ ਨਹੀਂ ਪੰਜਾਹ ਰੁਪਈਏ। ਜੇ ਉਹ ਮੈਨੂੰ ਉਹ ਦਬਾ ਲਿਆ ਤਾਂ ਹੁਣ ਤਾਂ ਮੈਂ ਸੌ ਹੀ ਲਈ ਫਿਰ। ਉਹ ਦਬਾ ਲਿਆ ਬਾਪੂ ਕੇ ਜੇ ਤੂੰ ਚੱਲ ਲੱਗਣਾ ਰੋਟੀ ਆ ਗਿਆ ਮੋਟਰਸਾਈਕਲ ਮੋਟਰ।
ਫੋਨ ਕਰਨਾ ਪਊਗਾ ਪਹਿਲਾਂ
ਹਾਂ,
ਉਹਨੂੰ, ਪੁੱਛਣਾ ਪਊਗਾ ਪਹਿਲਾਂ, ਫੋਨ ਕਰਨਾ ਪਊਗਾ।
ਫੋਨ ਕਰ ਲਓ ਫਿਰ, ਇਹਦਾ ਨੰਬਰ ਹੈਗਾ ਤਾਂ।
ਹੂੰ ਆਏ ਨੀ ਯਾਰ, ਗੱਲਬਾਤ ਕਰਨੀ ਪਊ ਪੂਰੀ।
ਸਤਿ ਸ਼੍ਰੀ ਅਕਾਲ ਬਾਈ ਜੀ। Amrik Punjabi blogs ਚੈਨਲ ਬਾਈ ਸਾਡਾ, ਨਾਲ ਤਾਂ ਸਬਸਕ੍ਰਾਈਬ ਕਰੋ ਜੀ, ਨਾਲੇ ਇਹਨੂੰ ਲਾਈਕ ਕਰੋ, ਦੱਬ ਕੇ ਸ਼ੇਅਰ ਕਰੋ ਵੀਰ ਜੀ। ਬਾਕੀ ਜਿਹੜੇ ਅਸੀਂ ਜਿਹੜੀ ਵੀਡੀਓ ਬਣਾਉਣੇ ਤੁਹਾਡੇ ਮਨੋਰੰਜਨ ਲਈ ਬਣਾਉਣੇ ਆ, ਤੇ ਨਾਲੇ ਇਹਦਾ ਬਾਈ ਕਿਸੇ ਨਾਲ ਕੋਈ ਮਸਲਾ ਨਹੀਂ ਵੀ ਜਾਂ ਧਰਮ ਨਾਲ ਜਾਂ ਕੋਈ ਹੋਰ, ਤੇ ਤੁਹਾਡੇ ਮਨੋਰੰਜਨ ਲਈ ਵੀਡੀਓ ਬਣਦੀ ਆ ਵੀਰ ਬਣ ਕੇ ਦੱਬ ਕੇ ਸ਼ੇਅਰ ਤੇ ਲਾਈਕ ਕਰੋ। ਧੰਨਵਾਦ ਬਾਈ।